ਲੜਕੀ
ਮੈਂ ਦੇਖਿਆ ਕਿ ਲੜਕੀ ਇੱਥੇ ਮਤਲਬ ਕਿ ਆਈ ਹੈ, ਇੱਧਰੋਂ ਥੋੜੀ ਝੂਲਦੀ ਆਈ ਹੈ, ਨਾਲ ਹੀ ਕਿੱਥੇ ਡਿੱਗ ਪਈ ਹੈ।
ਤੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤੇ ਕਿੰਨੀਆਂ ਮੌਤਾਂ ਹੋਰ ਜ਼ਿਆਦਾ ਹੋ ਰਹੀਆਂ ਤੇ ਕਿੰਨਾ ਨੁਕਸਾਨ ਭਾਰੀ ਹੈ ਜਿਹੜਾ ਪੰਜਾਬ ਦਾ, ਇਹ ਨਸ਼ੇ 'ਚ ਜਿਹੜੀ ਜਵਾਨੀ ਹੈ ਸਾਰੀ ਇਹ ਖਤਮ ਹੋ ਰਹੀ ਹੈ।
ਨਾਂ ਜੀ ਆਪਣਾ?
ਦਲਜੀਤ ਸਿੰਘ।
ਮਲਕਪੁਰ ਦੇ ਰਹਿਣ ਵਾਲੇ ਤੁਸੀਂ?
ਮਲਕਪੁਰ ਦਾ ਰਹਿਣ ਵਾਲਾ।
ਕੀ ਵੇਖਿਆ ਇੱਥੇ ਜਿਹੜੀ ਇੱਕ ਲੜਕੀ?
ਮੈਂ ਦੇਖਿਆ ਕਿ ਲੜਕੀ ਇੱਥੇ ਮਤਲਬ ਕਿ ਆਈ ਹੈ, ਇੱਧਰੋਂ ਥੋੜੀ ਝੂਲਦੀ ਆਈ ਹੈ, ਨਾਲ ਹੀ ਕਿੱਥੇ ਡਿੱਗ ਪਈ ਹੈ ਤੇ ਮਤਲਬ ਕਿ ਦੁਨੀਆ ਇਕੱਠੀ ਹੋ ਗਈ ਹੈ। ਮੈਂ ਆਪਣੇ ਭਰਾ ਨੂੰ ਦਿਖਾਉਣ ਜਾ ਰਿਹਾ ਸੀ ਡਾਕਟਰ ਨੂੰ ਤੇ ਮੈਂ ਨਿਕਲ ਗਿਆ ਸੀ ਤੇ ਬਾਕੀ ਮੈਂ ਇਹ ਨਹੀਂ ਤੇ ਹੋਰ ਕੋਈ ਕੁਛ ਨਹੀਂ, ਮੈਂ ਇੱਥੇ ਰੁਕਿਆ ਨਹੀਂ ਉਂਝ ਮੈਂ ਕੁੜੀ ਡਿੱਗਦੀ ਦੇਖੀ ਹੈ।
ਕੀ ਲੱਗਦਾ ਕੋਈ ਨਸ਼ਾ ਕੀਤਾ ਹੋਇਆ ਸੀ?
ਤੇ ਜੇ ਧੱਕੇ ਤੁੱਕੇ ਲੱਗ ਰਿਹਾ, ਨਸ਼ਾ ਕੀਤਾ ਹੋਏਗਾ, ਹੋਰ ਕੀ ਕੀਤਾ ਹੋਏਗਾ।
ਕਹਿੰਦੇ ਪੁਲਿਸ ਵੀ ਲੈ ਗਈ ਉਹਨੂੰ ਚੱਕ ਕੇ ਮੈਡੀਕਲ ਕਰਾਉਣ ਵਾਸਤੇ।
ਤੇ
ਤੇ ਕੀ ਮਤਲਬ punjab sarkar ਕਹਿੰਦੀ ਨਸ਼ਾ ਖਤਮ ਕਰਤਾ ਆਪਣੇ ਪੰਜਾਬ ਦੇ ਵਿੱਚ, ਕੀ ਲੱਗਦਾ ਨਸ਼ਾ ਖਤਮ ਹੋ ਗਿਆ ਲੜਕੀਆਂ ਵੀ?
ਦੇਖੋ ਹੁਣ ਵੈਰੀਫਾਈ, ਪਤਾ ਕੀ ਵੈਰੀਫਾਈ ਹੁੰਦਾ ਤੇ ਹੁਣ ਜ਼ਿਲ੍ਹਾ ਟੈਸਟ ਹੋਏਗਾ ਫਿਰ ਹੀ ਪਤਾ ਚੱਲੇਗਾ। I can't ਮਤਲਬ ਕਿ ਸੇ ਇਨ this point.
ਹਾਂ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰ ਰਾਘਵ ਮਲਕਪੁਰੀਆ।
ਇੱਥੇ ਜਿਹੜਾ ਮਲਕਪੁਰ ਸਰਕਾਰੀ ਸਕੂਲ ਹੈਗਾ, ਇਹ ਬਹੁਤ ਲੜਕੀ ਸੀਗੀ, ਉਸ ਨਾਲ ਲੱਗ ਰਿਹਾ ਕਿ ਨਸ਼ੇ ਦੀ ਹਾਲਤ ਕੀ ਹੈਗਾ ਸੀਗਾ, ਤੁਸੀਂ ਦੇਖਿਆ ਹੋਣਾ।
ਐਕਚੁਅਲੀ ਸਰ ਸਰਕਾਰੀ ਸਕੂਲ ਤੇ ਹੈਗਾ ਇੱਥੇ, ਸਰਕਾਰੀ ਸਕੂਲ ਦੀ ਨਹੀਂ ਲੜਕੀ, ਕਿਸੇ ਬਾਹਰ ਦੀ, ਵਾਰਡ ਨੰਬਰ 47 'ਚ ਪੈਂਦਾ। ਤੇ ਲੜਕੀ ਜਦੋਂ ਮੈਂ ਬੱਚੇ ਲੈ ਕੇ ਸਕੂਲੋਂ ਆ ਰਹੇ, ਮੈਂ ਦੇਖਿਆ ਕਿ ਅਚਾਨਕ ਇੱਦਾਂ ਹੀ ਹਿਲਦੇ ਝੁਲਦੇ ਆ ਕੇ ਤੇ ਉਹ ਸਾਈਡ ਤੇ ਨਾ ਇੱਕ ਥੜੀ ਦੇ ਅੱਗੇ ਡੇਗ ਆ ਕੇ ਨਾ ਡਿੱਗ ਗਈ ਕਿਤੇ, ਉਹ ਤਾਂ ਸਾਈਡ ਤੇ ਡਿੱਗ ਗਈ। ਜਦੋਂ ਡਿੱਗਣ ਦੇ ਬਾਵਜੂਦ ਉਹਦੇ ਕੀ ਕੀਤਾ ਲੋਕਾਂ ਨੇ, ਜਦੋਂ ਸਾਰੇ ਇਕੱਠੇ ਹੋਏ, ਆਪਾਂ ਵੀ ਸਾਰੇ ਉੱਥੇ ਜਾ ਕੇ ਦੇਖਿਆ ਤੇ ਉਹ ਨਸ਼ੇ ਦੀ ਹਾਲਤ ਵਿੱਚ ਸੀ, ਕਿਉਂਕਿ ਉਹਨਾਂ ਨੂੰ ਆਪੇ ਕੋਈ ਸੁੱਝ ਬੁੱਝ ਨਹੀਂ। ਹਾਲੇ ਤੱਕ ਇਹ ਨਹੀਂ ਕਨਫਰਮ ਹੈਗਾ ਕਿੱਥੋਂ ਦੀ ਹੈ ਕੋਈ ਕਿੱਥੋਂ ਦੀ ਨਹੀਂ, ਪਰ ਇੰਨਾ ਸਾਨੂੰ ਕਨਫਰਮ ਹੈਗਾ ਕਿ ਇਹ ਸਾਡੇ ਮਲਕਪੁਰ ਏਰੀਏ ਦੀ ਨਹੀਂ ਹੈਗੀ ਉਹ।
ਕਿੰਨੀ ਕੁ ਉਮਰ ਦੀ ਸੀਗੀ ਲੜਕੀ?
ਇਹ ਸਰ ਇਹ ਆਪਾਂ ਐਜ਼ ਏ ਗੈਸ ਕਰ ਸਕਦੇ ਹਾਂ 25, 24, 25 ਜਾਂ ਕਿੰਨੀ ਕੁ ਲੱਗਦੀ ਤੁਹਾਨੂੰ? 18 ਤੋਂ 20 ਸਾਲ ਦੇ ਵਿੱਚ ਵਿੱਚ।
ਕਹਿੰਦੇ ਸਰਕਾਰ ਨੇ ਤੇ ਨਸ਼ੇ ਦੇ ਪੂਰੀ ਤਰ੍ਹਾਂ ਠੱਲ ਪਾਈ ਹੈ, ਸਰਕਾਰ ਕਹਿੰਦੀ ਹੈ, ਤੇ ਉਸ ਦੇ ਬਾਵਜੂਦ ਕੀ
ਮੈਂ ਕਿਹਾ ਸਰ ਪੂਰੀ ਪੂਰੀ ਜੋਰਾਂ ਨਾਲ ਠੱਲ ਪਾਈ ਹੋਈ ਹੈ, ਨਸ਼ਾ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਾ। ਤੁਸੀਂ ਦੇਖ ਸਕਦੇ ਹੋ ਉਹਦੇ ਲਾਗੇ ਕੁੜੀ ਦੇ ਕੋਲ ਇੱਕ ਲਿਫਾਫਾ ਸੀ, ਉਹਦੇ 'ਚ ਹੁਣ ਪਤਾ ਨਹੀਂ ਸਾਨੂੰ ਕੀ ਕੀ ਨਿਕਲਿਆ ਜਾਂ ਕੀ ਨਹੀਂ, ਕੀ police ਨੂੰ ਬਰਾਮਦ ਹੋਇਆ ਉਹਦੇ ਕੋਲ ਜਾਂ ਕਿਹੜਾ ਨਸ਼ਾ ਹੋਇਆ ਜਾਂ ਕੋਈ ਡਰਿੰਕ ਕੀਤੀ ਜਾਂ ਫਿਰ ਕੋਈ ਮੈਡੀਕਲ ਨਸ਼ਾ ਕੀਤਾ ਹੋਇਆ ਸੀ। ਇਹ ਚੀਜ਼ ਤਾਂ ਹੁਣ police ਹੀ ਵੈਰੀਫਾਈ ਕਰਕੇ ਮੈਡੀਕਲ ਕਰਵਾ ਕੇ ਤੇ ਕਨਫਰਮ ਕਰੇਗੀ। ਤੇ ਜਿਹੜਾ ਨਸ਼ਿਆਂ ਦੀ ਠੱਲ ਪਾਉਣ ਵਾਲੀ ਗੱਲ ਕਰ ਰਹੀ ਹੈ ਤੁਸੀਂ ਕਰ ਰਹੇ ਹੋ, ਤੇ ਉਹ ਤੇ ਤੁਹਾਨੂੰ ਪਤਾ ਹੀ ਹੈ ਆਏ ਦਿਨ ਰੋਜ਼ ਕਿੰਨੀਆਂ ਮੌਤਾਂ ਆ ਰਹੀਆਂ ਨਸ਼ੇ ਤੋਂ। ਤੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤੇ ਕਿੰਨੀਆਂ ਮੌਤਾਂ ਹੋਰ ਜ਼ਿਆਦਾ ਹੋ ਰਹੀਆਂ, ਜ਼ਿਆਦਾ ਤੋਂ ਜ਼ਿਆਦਾ ਜਿਹੜਾ ਨਸ਼ਾ ਉਹ ਕਿੰਨਾ ਆਮ ਸ਼ਰੇਆਮ ਵਿਕ ਰਿਹਾ ਤੇ ਕਿੰਨਾ ਨੁਕਸਾਨ ਭਾਰੀ ਹੈ ਜਿਹੜਾ ਪੰਜਾਬ ਦਾ, ਇਹ ਨਸ਼ੇ 'ਚ ਜਿਹੜੀ ਜਵਾਨੀ ਹੈ ਸਾਰੀ ਇਹ ਖਤਮ ਹੋ ਰਹੀ ਹੈ। ਤੇ ਜਿਹੜੀ ਠੱਲ ਪਾਉਣ ਦੀ ਗੱਲ ਹੈਗੀ ਆ ਉਹ ਤੇ ਜ਼ੀਰੋ ਹੈਗੀ ਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ?
ਅਸੀਂ ਤੇ ਹੱਥ ਜੋੜ ਕੇ ਇਹੀ ਬੇਨਤੀ ਕਰਾਂਗੇ ਕਿ ਆਉਣ ਵਾਲਾ ਜਿਹੜਾ ਫਿਊਚਰ ਆ ਸਾਡੇ ਬੱਚਿਆਂ ਦਾ ਜਿਹੜਾ, ਉਹਨੂੰ ਸਿਕਿਉਰ ਕੀਤਾ ਜਾਏ। ਹੁਣ ਘਰ ਦੇ ਅੰਦਰ ਤੇ ਅਸੀਂ ਬੰਦ ਕਰਕੇ ਰੱਖ ਨਹੀਂ ਸਕਦੇ ਆਪਣੇ ਆਪ ਨੂੰ ਜਾਂ ਖੁਦ ਨੂੰ, ਬੱਚਿਆਂ ਨੂੰ। ਜਿਹੜਾ ਇਹ ਨਸ਼ਾ ਜਿੱਥੋਂ ਵੀ ਆਉਂਦਾ ਹੈ, ਇਹ ਤੇ ਚੰਗੇ ਤਰੀਕੇ ਨਾਲ ਠੱਲ ਪਾਈ ਜਾਏ। ਧੰਨਵਾਦ।
ਮੈਂ ਦੇਖਿਆ ਕਿ ਲੜਕੀ ਇੱਥੇ ਮਤਲਬ ਕਿ ਆਈ ਹੈ, ਇੱਧਰੋਂ ਥੋੜੀ ਝੂਲਦੀ ਆਈ ਹੈ, ਨਾਲ ਹੀ ਕਿੱਥੇ ਡਿੱਗ ਪਈ ਹੈ।
ਤੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤੇ ਕਿੰਨੀਆਂ ਮੌਤਾਂ ਹੋਰ ਜ਼ਿਆਦਾ ਹੋ ਰਹੀਆਂ ਤੇ ਕਿੰਨਾ ਨੁਕਸਾਨ ਭਾਰੀ ਹੈ ਜਿਹੜਾ ਪੰਜਾਬ ਦਾ, ਇਹ ਨਸ਼ੇ 'ਚ ਜਿਹੜੀ ਜਵਾਨੀ ਹੈ ਸਾਰੀ ਇਹ ਖਤਮ ਹੋ ਰਹੀ ਹੈ।
ਨਾਂ ਜੀ ਆਪਣਾ?
ਦਲਜੀਤ ਸਿੰਘ।
ਮਲਕਪੁਰ ਦੇ ਰਹਿਣ ਵਾਲੇ ਜੀ?
ਮਲਕਪੁਰ ਦਾ ਰਹਿਣ ਵਾਲਾ।
ਕੀ ਵੇਖਿਆ ਇੱਥੇ ਜਿਹੜੀ ਇੱਕ ਲੜਕੀ?
ਮੈਂ ਦੇਖਿਆ ਕਿ ਲੜਕੀ ਇੱਥੇ ਮਤਲਬ ਕਿ ਆਈ ਹੈ, ਇੱਧਰੋਂ ਥੋੜੀ ਝੂਲਦੀ ਆਈ ਹੈ, ਨਾਲ ਹੀ ਕਿੱਥੇ ਡਿੱਗ ਪਈ ਹੈ ਤੇ ਮਤਲਬ ਕਿ ਦੁਨੀਆ ਇਕੱਠੀ ਹੋ ਗਈ ਹੈ। ਮੈਂ ਆਪਣੇ ਭਰਾ ਨੂੰ ਦਿਖਾਉਣ ਜਾ ਰਿਹਾ ਸੀ ਡਾਕਟਰ ਨੂੰ ਤੇ ਮੈਂ ਨਿਕਲ ਗਿਆ ਸੀ ਤੇ ਬਾਕੀ ਮੈਂ ਇਹ ਨਹੀਂ ਤੇ ਹੋਰ ਕੋਈ ਕੁਛ ਨਹੀਂ, ਮੈਂ ਇੱਥੇ ਰੁਕਿਆ ਨਹੀਂ ਉਂਝ ਮੈਂ ਕੁੜੀ ਡਿੱਗਦੀ ਦੇਖੀ ਹੈ।
ਕੀ ਲੱਗਦਾ ਕੋਈ ਨਸ਼ਾ ਕੀਤਾ ਹੋਇਆ ਸੀ?
ਤੇ ਜੇ ਧੱਕੇ ਤੁੱਕੇ ਲੱਗ ਰਿਹਾ, ਨਸ਼ਾ ਕੀਤਾ ਹੋਏਗਾ, ਹੋਰ ਕੀ ਕੀਤਾ ਹੋਏਗਾ।
ਕਹਿੰਦੇ ਪੁਲਿਸ ਵੀ ਲੈ ਗਈ ਉਹਨੂੰ ਚੱਕ ਕੇ ਮੈਡੀਕਲ ਕਰਾਉਣ ਵਾਸਤੇ।
ਤੇ
ਤੇ ਕੀ ਮਤਲਬ punjab ਸਰਕਾਰ ਕਹਿੰਦੀ ਨਸ਼ਾ ਖਤਮ ਕਰਤਾ ਆਪਣੇ ਪੰਜਾਬ ਦੇ ਵਿੱਚ, ਕੀ ਲੱਗਦਾ ਨਸ਼ਾ ਖਤਮ ਹੋ ਗਿਆ ਲੜਕੀਆਂ ਵੀ?
ਦੇਖੋ ਹੁਣ ਵੈਰੀਫਾਈ, ਪਤਾ ਕੀ ਵੈਰੀਫਾਈ ਹੁੰਦਾ ਤੇ ਹੁਣ ਜ਼ਿਲ੍ਹਾ ਟੈਸਟ ਹੋਏਗਾ ਫਿਰ ਹੀ ਪਤਾ ਚੱਲੇਗਾ। I can't ਮਤਲਬ ਕਿ ਸੇ ਇਨ ਦਿਸ ਪੁਆਇੰਟ।
ਹਾਂ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰ ਰਾਘਵ ਮਲਕਪੁਰੀਆ।
ਇੱਥੇ ਜਿਹੜਾ ਮਲਕਪੁਰ ਸਰਕਾਰੀ ਸਕੂਲ ਹੈਗਾ, ਇਹ ਉਹ ਲੜਕੀ ਸੀਗੀ, ਉਸ ਨਾਲ ਲੱਗ ਰਿਹਾ ਕਿ ਨਸ਼ੇ ਦੀ ਹਾਲਤ ਕੀ ਹੈਗਾ ਸੀਗਾ, ਤੁਸੀਂ ਦੇਖਿਆ ਹੋਣਾ।
ਐਕਚੁਅਲੀ ਸਰ ਸਰਕਾਰੀ ਸਕੂਲ ਤੇ ਹੈਗਾ ਇੱਥੇ, ਸਰਕਾਰੀ ਸਕੂਲ ਦੀ ਨਹੀਂ ਲੜਕੀ, ਕਿਸੇ ਬਾਹਰ ਦੀ, ਵਾਰਡ ਨੰਬਰ 47 'ਚ ਪੈਂਦਾ। ਤੇ ਲੜਕੀ ਜਦੋਂ ਮੈਂ ਬੱਚੇ ਲੈ ਕੇ ਸਕੂਲੋਂ ਆ ਰਹੇ, ਮੈਂ ਦੇਖਿਆ ਕਿ ਅਚਾਨਕ ਇੱਦਾਂ ਹੀ ਹਿਲਦੇ ਝੁਲਦੇ ਆ ਕੇ ਤੇ ਉਹ ਸਾਈਡ ਤੇ ਨਾ ਇੱਕ ਥੜੀ ਦੇ ਅੱਗੇ ਡੇਗ ਆ ਕੇ ਨਾ ਡਿੱਗ ਗਈ ਕਿਤੇ, ਉਹ ਤਾਂ ਸਾਈਡ ਤੇ ਡਿੱਗ ਗਈ। ਜਦੋਂ ਡਿੱਗਣ ਦੇ ਬਾਵਜੂਦ ਉਹਦੇ ਕੀ ਕੀਤਾ ਲੋਕਾਂ ਨੇ, ਜਦੋਂ ਸਾਰੇ ਇਕੱਠੇ ਹੋਏ, ਆਪਾਂ ਵੀ ਸਾਰੇ ਉੱਥੇ ਜਾ ਕੇ ਦੇਖਿਆ ਤੇ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀ, ਕਿਉਂਕਿ ਉਹਨਾਂ ਨੂੰ ਆਪੇ ਕੋਈ ਸੁੱਝ ਬੁੱਝ ਨਹੀਂ। ਹਾਲੇ ਤੱਕ ਇਹ ਨਹੀਂ ਕਨਫਰਮ ਹੈਗਾ ਕਿੱਥੋਂ ਦੀ ਹੈ ਕੋਈ, ਕਿੱਥੋਂ ਦੀ ਨਹੀਂ, ਪਰ ਇੰਨਾ ਸਾਨੂੰ ਕਨਫਰਮ ਹੈਗਾ ਕਿ ਸਾਡੇ ਮਲਕਪੁਰ ਏਰੀਏ ਦੀ ਨਹੀਂ ਹੈਗੀ ਉਹ।
ਕਿੰਨੀ ਕੁ ਉਮਰ ਦੀ ਸੀਗੀ ਲੜਕੀ?
ਇਹ ਸਰ ਇਹ ਆਪਾਂ ਐਜ਼ ਏ ਗੈਸ ਕਰ ਸਕਦੇ ਹਾਂ 25, 24, 25 ਜਾਂ ਕਿੰਨੀ ਕੁ ਲੱਗਦੀ ਤੁਹਾਨੂੰ? 18 ਤੋਂ 20 ਸਾਲ ਦੇ ਵਿੱਚ ਵਿੱਚ।
ਕਹਿੰਦੇ ਸਰਕਾਰ ਨੇ ਤੇ ਨਸ਼ੇ ਦੇ ਪੂਰੀ ਤਰ੍ਹਾਂ ਠੱਲ ਪਾਈ ਹੈ, ਸਰਕਾਰ ਕਹਿੰਦੀ ਹੈ, ਤੇ ਉਸ ਦੇ ਬਾਵਜੂਦ ਕੀ?
ਮੈਂ ਕਿਹਾ ਸਰ ਪੂਰੀ ਪੂਰੀ ਜੋਰਾਂ ਨਾਲ ਠੱਲ ਪਾਈ ਹੋਈ ਹੈ, ਨਸ਼ਾ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਾ। ਤੁਸੀਂ ਦੇਖ ਸਕਦੇ ਹੋ ਉਹਦੇ ਲਾਗੇ ਕੁੜੀ ਦੇ ਕੋਲ ਇੱਕ ਲਿਫਾਫਾ ਸੀ, ਉਹਦੇ 'ਚ ਹੁਣ ਪਤਾ ਨਹੀਂ ਸਾਨੂੰ ਕੀ ਕੀ ਨਿਕਲਿਆ ਜਾਂ ਕੀ ਨਹੀਂ, ਕੀ police ਨੂੰ ਬਰਾਮਦ ਹੋਇਆ ਉਹਦੇ ਕੋਲ ਜਾਂ ਕਿਹੜਾ ਨਸ਼ਾ ਹੋਇਆ ਜਾਂ ਕੋਈ ਡਰਿੰਕ ਕੀਤੀ ਜਾਂ ਫਿਰ ਕੋਈ ਮੈਡੀਕਲ ਨਸ਼ਾ ਕੀਤਾ ਹੋਇਆ ਸੀ। ਇਹ ਚੀਜ਼ ਤੇ ਹੁਣ police ਹੀ ਵੈਰੀਫਾਈ ਕਰਕੇ ਮੈਡੀਕਲ ਕਰਵਾ ਕੇ ਤੇ ਕਨਫਰਮ ਕਰੇਗੀ। ਤੇ ਜਿਹੜਾ ਨਸ਼ਿਆਂ ਦੀ ਠੱਲ ਪਾਉਣ ਵਾਲੀ ਗੱਲ ਕਰ ਰਹੇ ਹੋ ਤੁਸੀਂ ਕਰ ਰਹੇ ਹੋ, ਤੇ ਉਹ ਤੇ ਤੁਹਾਨੂੰ ਪਤਾ ਹੀ ਹੈ ਆਏ ਦਿਨ ਰੋਜ਼ ਕਿੰਨੀਆਂ ਮੌਤਾਂ ਆ ਰਹੀਆਂ ਨਸ਼ੇ ਤੋਂ। ਤੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤੇ ਕਿੰਨੀਆਂ ਮੌਤਾਂ ਹੋਰ ਜ਼ਿਆਦਾ ਹੋ ਰਹੀਆਂ, ਜ਼ਿਆਦਾ ਤੋਂ ਜ਼ਿਆਦਾ ਜਿਹੜਾ ਨਸ਼ਾ ਉਹ ਕਿੰਨਾ ਆਮ ਸ਼ਰੇਆਮ ਵਿਕ ਰਿਹਾ ਤੇ ਕਿੰਨਾ ਨੁਕਸਾਨ ਭਾਰੀ ਹੈ ਜਿਹੜਾ ਪੰਜਾਬ ਦਾ, ਇਹ ਨਸ਼ੇ 'ਚ ਜਿਹੜੀ ਜਵਾਨੀ ਹੈ ਸਾਰੀ ਇਹ ਖਤਮ ਹੋ ਰਹੀ ਹੈ। ਤੇ ਜਿਹੜੀ ਠੱਲ ਪਾਉਣ ਦੀ ਗੱਲ ਹੈਗੀ ਆ ਉਹ ਤੇ ਜ਼ੀਰੋ ਹੈਗੀ ਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਤੇ ਹੱਥ ਜੋੜ ਕੇ ਇਹੀ ਬੇਨਤੀ ਕਰਾਂਗੇ ਕਿ ਆਉਣ ਵਾਲਾ ਜਿਹੜਾ ਫਿਊਚਰ ਆ ਸਾਡੇ ਬੱਚਿਆਂ ਦਾ ਜਿਹੜਾ, ਉਹਨੂੰ ਸਿਕਿਉਰ ਕੀਤਾ ਜਾਏ। ਹੁਣ ਘਰ ਦੇ ਅੰਦਰ ਤੇ ਅਸੀਂ ਬੰਦ ਕਰਕੇ ਰੱਖ ਨਹੀਂ ਸਕਦੇ ਆਪਣੇ ਆਪ ਨੂੰ ਜਾਂ ਖੁਦ ਨੂੰ, ਬੱਚਿਆਂ ਨੂੰ। ਜਿਹੜਾ ਇਹ ਨਸ਼ਾ ਜਿੱਥੋਂ ਵੀ ਆਉਂਦਾ ਹੈ, ਇਹ ਤੇ ਚੰਗੇ ਤਰੀਕੇ ਨਾਲ ਠੱਲ ਪਾਈ ਜਾਏ। ਧੰਨਵਾਦ।